ਉੱਥੇ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਹਾਂ ਕਰ।
ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੁੱਗੇ ਦੇ ਵਿੱਚ। ਚੁੱਗਾ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਗਿਆ ਮਿੱਤਰੋ। ਤੇ ਇਹ ਪਿੰਡ ਰਹਿ ਜਾਂਦਾ ਜਦੋਂ ਆਪਾਂ ਸਾਦਕ ਤੋਂ ਗੁਰੂਸਰ ਨੂੰ ਜਾਂਦੇ ਆ ਉਸ ਰੋਡ ਦੇ ਉੱਤੇ। ਸਾਦਕ ਤੋਂ ਗੁਰੂਸਰ ਨੂੰ ਜਾਂਦੇ, ਗੁਰੂਸਰ ਇੱਥੋਂ ਬਸ 4-5 ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਦੇ ਕੋਲੇ ਚੰਗੀ ਗਿਣਤੀ ਦੇ ਵਿੱਚ ਚੰਗੇ ਜਾਨਵਰ ਰੱਖੇ ਹੋਏ ਆ, ਤੁਸੀਂ ਸਾਰੇ ਦੇਖ ਸਕਦੇ ਆ। ਪ੍ਰੋਪਰ ਸੀਮਨ, ਪ੍ਰੋਪਰ ਰਿਕਾਰਡ ਵਾਲੀਆਂ ਕੱਟੀਆਂ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ। ਆ ਬੱਚੇ ਆ ਜਿਹੜੇ ਜਿਵੇਂ ਨਵਾਬ ਹੋ ਗਿਆ, ਸ਼ਾਮ ਪਾਲਕੀ ਹੋ ਗਿਆ, ਉਹਨਾਂ ਸੀਮਨਾਂ ਦੇ ਆ। ਤੇ ਬਾਕਮਾਲ ਗਰੋਥ ਬੱਚਿਆਂ ਦੀ। ਇਧਰਲੇ ਪਾਸੇ ਝੋਟੀਆਂ ਜਿਵੇਂ ਬਾਈ ਦੇ ਕੋਲੇ, ਇਹ ਵੀ ਚੰਗੇ ਦੁੱਧ ਵਾਲੀਆਂ ਹੋ ਗਈਆਂ। ਵੇਚਣੀ ਕਈ ਕਾਰਨ ਆ, ਮੈਂ ਵੇਚਣੀ ਆ ਤਾਂ ਕਰਕੇ ਮਿੱਤਰੋ ਜਿਹੜੀ ਬੱਲੀ ਗ੍ਰੇਡਡ ਮੱਝਾਂ 'ਚ ਪੈਂਦੀ ਆ, ਕਿਉਂਕਿ ਪਸ਼ੂ ਜ਼ਿਆਦਾ ਵਾ, ਬੰਨਣ ਦੇ ਵਿੱਚ ਮਾੜਾ ਠੰਡ ਠੁੰਡ ਹੈਗੀ ਆ, ਦਿੱਕਤ ਆਉਂਦੀ ਆ। ਇੱਕ ਬਾਈ ਕੇ ਹੈਗਾ ਵਿਆਹ, ਇਸ ਕਰਕੇ ਪਸ਼ੂ ਵੇਚਣੇ ਆ ਬਾਈਆਂ ਦਾ। ਆਓ ਕਰਦੇ ਆ ਗੱਲਬਾਤ, ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਈ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਬਈ।
ਸਿਹਤਾਂ, ਘਰ ਪਰਿਵਾਰ ਬਾਈ?
ਬਹੁਤ ਵਧੀਆ ਬਈ।
ਅੱਛਾ ਵੀਰੇ, ਨਾਮ ਦੱਸ ਦਈਏ ਇੱਕ ਵਾਰੀ।
ਦਵਿੰਦਰਪਾਲ ਸਿੰਘ ਜੀ।
ਦਵਿੰਦਰਪਾਲ ਸਿੰਘ।
ਹਾਂਜੀ।
ਅੱਛਾ, ਘਰ ਤਾਂ ਆਪਣਾ ਆ ਗਿਆ ਮੰਨ ਲਾ ਸੜਕ ਦੇ ਉੱਤੇ ਹੀ ਹੈ ਨਾ?
ਹਾਂਜੀ।
ਠੀਕ ਆ। ਅੱਛਾ ਵੱਡੇ ਵੀਰੇ, ਜਿਹੜੀ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਤੀਜਾ ਬਈ।
ਤੀਜਾ ਸੂਆ। ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਬਈ 10-12 ਦਿਨ ਆਰਾਮ ਨਾਲ।
ਠੀਕ ਆ।
ਹਾਂਜੀ।
ਦੁੱਧ ਕਿੰਨੇ ਕੁ ਚੋਂਦਾ ਰਿਹਾ ਭਰਾ ਇਹਦੇ ਥੱਲੋਂ?
ਬਈ 12-13 ਕਿਲੋ ਆਰਾਮ ਨਾਲ।
12-13 ਕਿਲੋ ਆਰਾਮ ਨਾਲ।
ਹਾਂਜੀ।
ਲੇਵਾ ਤਾਂ ਫਿਰ ਬਣਾ ਜਾਂਦੀ ਹੋਊਗੀ ਨਾ?
ਹਾਂ ਬਈ, ਹਾਂ ਬਈ, ਪੱਕਾ।
ਪੂਰਾ ਸਿਰਾ ਹੈ।
ਹਾਂ।
ਤੇ ਚਵਾਈ ਚਵਾਈ ਦੀ ਕਿਵੇਂ ਬਾਈ?
ਬਈ ਭਾਵੇਂ ਜਵਾਕ ਬਹਾ ਦੇ।
ਬੋਲੀ ਆ।
ਹਾਂ ਜਮਾ।
ਅੱਛਾ, ਐਤਕੀ ਟੀਕਾ ਕਿਹੜਾ ਭਰਾਤਾ ਬਾਈ ਇਹਨੂੰ?
ਇਹਦੇ ਸਰਕਾਰੀ ਸੀਮਨ ਲੱਗੇ।
ਸਰਕਾਰੀ ਸੀਮਨ ਲੱਗਿਆ ਹੋਇਆ।
ਹਾਂਜੀ।
ਤੇ ਵੀਰੇ ਲੇਵਾ ਜਿਵੇਂ ਹੁਣ ਕੱਚੀ ਆ, ਆਪਣਾ ਲੇਵਾ ਲੂਵਾ ਪੂਰਾ ਵਧੀਆ ਤਿਆਰ ਕਰ ਜਾਂਦੀ ਆ?
ਹਾਂ, ਪੂਰਾ ਪੂਰਾ ਬਈ, ਪੂਰਾ।
ਠੀਕ ਹੈ, ਕੋਈ ਸ਼ਿਕਾਇਤ ਭਾਰਪੂਰ ਦੀ ਤਾਂ ਨਹੀਂ?
ਨਾ, ਮਤਲਬ ਹੀ ਨਹੀਂ ਬਈ।
ਠੀਕ ਹੈ ਵੀਰੇ, ਆਪਣੀ ਫਿਰ ਵੇਚਣ ਦੀ ਮਜਬੂਰੀ ਵਿਆਹ ਕਰਕੇ ਹੀ ਹੈ? ਠੀਕ ਠੀਕ ਆ।
ਹਾਂ, ਇੱਕ ਯਾਰ ਫਿਰ ਝੋਟੀਆਂ ਸੂਈਆਂ ਪਈਆਂ ਪਹਿਲਾਂ, ਝੋਟੀਆਂ ਸੂਣ ਵਾਲੀਆਂ ਹੀ ਆ, ਵੀ ਸੂਣ ਵਾਲੀ ਝੋਟੀ।
ਠੀਕ ਆ।
ਹਾਂ।
ਤੇ ਇਹ ਫਿਰ ਕਿਹੜੇ ਦੀ ਹੈ ਜਿਹੜੀ ਸੂਣ ਵਾਲੀ ਆ ਬਾਈ?
ਇਹ ਵੀ ਇਹ ਸਰਕਾਰੀ ਸੀਮਨ ਦੀ ਆ ਬਈ।
ਠੀਕ ਹੈ। ਤੇ ਮੀਣੀ ਬਾਈ?
ਮੀਣੀ ਵੀ ਸਰਕਾਰੀ ਦੀ ਆ।
ਠੀਕ ਆ। ਤੇ ਉਹ ਪਰਲੀਆਂ ਮਈਆਂ ਫਿਰ ਚੰਗੇ ਦੁੱਧ ਵਾਲੀਆਂ ਬਾਈ ਕਿੰਨੇ?
ਹਾਂ, ਉਹ ਚਾਚੇ ਪੱਪੂ ਕੋਲੇ ਝੋਟਾ ਸੀ, ਉਹਦੀ ਆ।
ਠੀਕ ਆ ਬਾਈ।
ਹਾਂਜੀ।
ਠੀਕ ਆ, ਹੁੰਦੀ ਆ ਜਿਹੜਾ ਉਹਦੇ ਕੋਲ ਵੀ ਇੱਕ ਬੱਚਾ ਹੈਗਾ ਹੁੰਦਾ ਹਨਾ?
ਹਾਂਜੀ।
ਇਹ ਦੋ ਹੀ ਆ ਫਿਰ ਤੇ ਪਿੰਡ ਦੇ ਵਿੱਚ?
ਹਾਂ, ਦੋ ਹੀ ਆ ਬਈ।
ਉਹ ਕਿੰਨੇ ਦੁੱਧ ਤੇ ਚੱਲ ਗਈ ਬਾਈ?
ਉਹ ਬਈ 16-17 ਕਿਲੋ ਦੁੱਧ ਆਰਾਮ ਨਾਲ ਕੱਢਦੀ ਆ।
ਠੀਕ ਆ ਬਾਈ ਫਿਰ।
ਉਹਦਾ ਅਜੇ ਮਹੀਨਾ ਸਵਾ ਮਹੀਨਾ ਪਿਆ।
ਠੀਕ ਹੈ। ਉਹ ਪਰਲੀ ਵੇ ਬਾਈ ਝੋਟੀ ਜਿਹੜੀ?
ਉਹ ਬਈ ਲਈ ਆ ਆਪਾਂ।
ਠੀਕ ਹੈ, ਉਹ ਕਿੰਨੇ ਦੁੱਧ ਕੱਢ ਦਿੰਦੀ ਵੀਰੇ?
ਉਹ ਬਈ 15-16 ਕਿਲੋ ਤੋਂ ਟੁੱਟਦੀ ਨਹੀਂਗੀ, ਕੱਟਿਆਂ ਤੋਂ ਲਈ ਸੀ ਉਹ।
ਠੀਕ ਆ ਬਾਈ ਫਿਰ। ਤੇ ਇਹ ਮੀਣੀ ਪਹਿਲਾਂ ਨਹੀਂ ਸੂਈ ਆ ਬਾਈ ਇਹ ਵੀ?
ਹਾਂ, ਇਹ ਪਹਿਲਣ ਬਈ।
ਤੇ ਇਹਦਾ ਬੱਚਾ ਕਿਹੜਾ ਆ ਗਿਆ ਬਾਈ? ਆ ਸ਼ਾਮ ਕੀ?
ਇਹ ਉਹ ਬਈ ਸ਼ਾਮ ਬਲਕੀ ਦਾ, ਉਹ ਪਰਲਾ ਬੱਚਾ ਜੀ।
ਠੀਕ ਆ ਵੀਰੇ, ਠੀਕ ਆ। ਇਹ ਕਿੰਨੇ ਕਿੰਨੇ ਚਿਰ ਦੀਆਂ ਕੱਟੀਆਂ ਬਾਈ ਸ਼ਾਮ ਪਾਲਕੀ ਦੀਆਂ?
ਸ਼ਾਮ ਬਲਕੀ ਦੀ ਬਈ ਉਹ ਉਹਨੂੰ ਅਜੇ ਮਹੀਨੇ ਤੋਂ ਘੱਟ ਆ।
ਠੀਕ ਆ।
ਆਹ 3 ਮਹੀਨਿਆਂ ਦੀ ਜਿਹੜੀ ਉਹ ਪਰਲੇ ਪਾਸੇ ਖੜੀ ਆਹ ਨਵਾਬ ਦੀ ਆ, ਇਹ ਵੀ ਇਹ ਢਾਈਆਂ ਤਿੰਨਾਂ ਮਹੀਨਿਆਂ ਦੀ ਹੈ।
ਤੇ ਆਹ ਦੋ ਬੱਚੇ ਜਿਹੜੇ? ਠੀਕ ਆ। ਫਿਰ ਇਹਨਾਂ ਨੂੰ ਗਰੋਥ ਲਈ ਫੀਡ ਕਿਹੜੀ ਵਰਤਦਾ ਬਾਈ?
ਕਾਰਗਿਲ ਦੀ ਬਈ।
ਕਾਰਗਿਲ ਦੀ। ਠੀਕ ਆ ਵੀਰੇ।
ਹਾਂ
ਕਿੰਨੀ ਕਿੰਨੀ ਪਾ ਦਿੰਦਾ ਬਾਈ ਇਹਨਾਂ ਨੂੰ?
ਬਈ, ਇਹ ਆ ਜਿੰਨੀ ਖਾ ਲੈਣ ਕੋਈ।
ਉਨੀ ਖੁੱਲੀ ਆ।
ਹਾਂ, ਖੁੱਲੀ ਆ।
ਠੀਕ ਆ। ਕਿ
ਆਹ ਮੰਨ ਲਓ ਖੁਰਲੀ ਬਣੀ ਆ ਨਾ, ਇਹਦੇ ਵਿੱਚ ਪਾ ਦੇਣੀ ਆ ਜੀ, ਇਹਨਾਂ ਨੇ ਖਾਈ ਜਾਣੇ ਆ।
ਠੀਕ ਆ। ਠੀਕ ਆ ਵੀ। ਦੁੱਧ ਫਿਰ ਇਹਨਾਂ ਦਾ ਘੱਟ ਕਰਦਾ ਹੈ ਦੁੱਧ ਵੀ ਪੂਰਾ?
ਨਾ, ਹਜੇ ਵੀ ਚੁੰਗਦੀਆਂ ਦੁੱਧ।
ਠੀਕ ਆ ਵੀਰੇ।
ਹਾਂ।
ਤੇ ਵੱਡੇ ਬਾਈ ਹੁਣ ਇਹਦਾ ਰੇਟ ਕੀ ਕਰਾਂਗੇ ਆਪਾਂ ਮੈਂਹ ਦਾ ਬਾਈ?
ਰੇਟ ਬਈ 90,000।
ਮਾਣ ਤਾਣ ਵਿੱਚੋਂ ਬਾਈ।
ਕੋਈ ਨਹੀਂ, ਕਰ ਦਾਂਗੇ ਮੌਕੇ।
ਠੀਕ, ਕੱਢੀ ਬਾਹਰ ਨੂੰ ਤੋਰੀਂ ਭਰਾ ਇਹਨੂੰ ਮਾੜਾ।
ਹਾਂ ਕੋਈ।
ਲੈ ਮਿੱਤਰੋ, ਸੂਆ ਤੀਜਾ ਸੂਣਾ ਕਰਮਾਂ ਵਾਲੀ ਨੇ, ਹਜੇ 12 ਦਿਨ ਬਾਕੀ ਆ, ਕਿਉਂਕਿ ਸਵਾਲ ਮੈਂ ਆ ਇਹਨੇ ਮੌਕੇ ਦੇ ਉੱਤੇ ਐਨ ਜਮਾਂ ਜਿਹੜੇ ਤੰਬੂ ਲਾ ਜਾਣੇ ਆ, ਥੱਲੋਂ ਵਧੀਆ ਨਿਖਰ ਜਾਣਾ ਇਹਨੇ ਕਰਮਾਂ ਵਾਲੀ ਨੇ ਮਿੱਤਰੋ। ਮੱਥੇ ਪਟਾ ਵਾ, ਪੈਰਾਂ ਤੇ ਨਿਸ਼ਾਨ ਹੈ ਨਹੀਂ। ਤੇ ਇਹਨੂੰ ਮਿੱਤਰੋ ਚਾਹੇ ਤੁਸੀਂ ਗ੍ਰੇਡਡ ਮੱਝ ਮੰਨ ਲਿਓ ਤੇ ਚਾਹੇ ਤੁਸੀਂ ਮੰਨ ਲਿਓ ਨੀਲੀ ਰਾਵੀ, ਕਿਉਂਕਿ ਅੱਖਾਂ ਉੱਖਾਂ ਬਹੁਤ ਕਮਾਲ ਆ ਮਹਿੰਦੀਆਂ, ਐਨ ਜਗਦੀਆਂ ਗੁਲਾਬੀਪਣ ਦੇ ਵਿੱਚ ਅੱਖਾਂ ਵਾਂ ਕਰਮਾਂ ਵਾਲੀ ਦੀਆਂ। ਤੇ ਬਾਕੀ ਬਾਈ ਜਿਹੜੀ ਮੇਨ ਕਰੈਕਟਰ ਆ ਜਿਹੜੇ ਨੀਲੀ ਰਾਵੀ ਵਾਲੇ ਸਾਰੇ ਇਹਦੇ ਵਿੱਚ ਆ, ਬਸ ਇੱਕ ਨਿਸ਼ਾਨੀਆਂ ਨਹੀਂ ਜਿਹੜੀਆਂ ਕਵਰ ਕਰਦੀ, ਹੋਰ ਗੱਲ ਕੋਈ ਨਹੀਂ, ਕਿਉਂਕਿ ਇਹ ਨਹੀਂ ਹੁੰਦਾ ਨਿਸ਼ਾਨੀਆਂ ਨਾਲ ਹੀ ਨੀਲੀ ਰਾਵੀ ਹੁੰਦੀ ਆ ਮਿੱਤਰੋ। ਕਈ ਵਾਰੀ ਮਾਰਕਿੰਗ ਘੱਟ ਵੀ ਆ ਜਾਂਦੀ ਆ ਤੇ ਕਈ ਵਾਰੀ ਮਾਰਕਿੰਗ ਜ਼ਿਆਦਾ ਵੀ।
ਗੋਡੀ ਛੋਟੀ ਦੀ ਆ ਬਈ, ਮਧਰੀ ਗੋਡੀ ਦੀ।
ਉਹ ਮੇਨ ਪੱਖ ਪਸ਼ੂ ਦਾ ਦੁੱਧ ਵਾਲਾ ਤੇ ਲੇਵੇ ਵਾਲਾ ਹੋਣਾ ਚਾਹੀਦਾ। ਰੇਟ ਆ ਜਿਹੜਾ ਇਹਦਾ 90,000 ਰੁਪਈਆ ਵਾ, ਪਿੰਡ ਚੁੱਗੇ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਆ। ਗੱਲਬਾਤ ਲਈ ਆਪਾਂ ਨੰਬਰ ਲੈ ਲੈਣੇ। ਵੀਰੇ ਨੰਬਰ ਦੱਸਿਓ ਭਰਾ ਜੀ।
ਨੰਬਰ 94638 91922।
ਜੀ ਇੱਕ ਵਾਰੀ ਹੋਰ ਬੋਲ ਦੀ ਵੀਰੇ।
94638 91922।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਦੇ ਨਾਲ ਗੱਲ ਤੇ ਬਾਅਦ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ। ਹਾਂਜੀ ਵੀਰੇ,
ਉਹ ਮੱਝ ਵੀ ਹੈ ਆਪਣੀ।
ਇਹ ਉਹ ਵੀ ਵੇਚਣੀ ਆ?
ਉਹ ਹਾਂ, ਉਹ ਸਵਾ ਕੁ ਮਹੀਨਾ ਪਿਆ ਹਜੇ ਉਹਦਾ।
ਕਿਹੜੀ ਵੱਡੀ ਮੈਂ ਜਿਹੜੀ?
ਹਾਂ, ਵੱਡੀ ਮੱਝ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਭਰਾ, ਇਹਨੂੰ ਵੀ ਦੱਸ ਦੇ ਫਿਰ। ਇਹਦਾ ਦੁੱਧ ਦਾ ਕੀ ਰਿਕਾਰਡ ਆ ਬਾਈ?
ਇਹ ਬਾਈ 16 17 ਕਿਲੋ ਤੇ ਆਰਾਮ ਨਾਲ ਚੱਲੂਗੀ।
ਠੀਕ ਹੈ, ਮਹੀਨਾ ਕਿੰਨਾ ਪਿਆ ਇਹਦਾ ਹਜੇ?
ਅਗਾੜੀ ਪਛਾੜੀ ਜਮਾਂ ਬਰਾਬਰ ਇਹਦੀ।
ਠੀਕ ਹੈ ਬਾਈ,
ਜਿੰਨੀ ਇਹ ਮੰਨ ਲਓ ਅਗਲੇ ਥਣਾਂ 'ਚ ਕੱਢੂਗੀ ਓਨਾ ਹੀ ਮਗਰ ਆ, ਬਰਾਬਰ ਆ ਜਮਾਂ ਮਗਰ।
ਠੀਕ ਹੈ ਬਈ, ਗਾੜੀ ਪਛਾੜੀ ਦੇਖੋ ਦੁੱਧ।
ਹਾਂ ਜਮਾਂ।
ਸੂਆ ਇਹਨੇ ਕਿੰਨਵਾਂ ਸੂਣਾ ਬਾਈ?
ਇਹ ਤੀਜਾ ਸੂਆ ਬਈ, ਕੱਟੀਆਂ ਹੀ ਦਿੰਦੀ ਆ।
ਤੀਜਾ ਸੂਆ।
ਪਹਿਲੀ ਕੱਟੀ ਉਹ ਖੜੀ, ਦੂਜੀ ਉਹ ਖੜੀ।
ਠੀਕ ਹੈ ਬਾਈ, ਵੱਡੀ ਵੱਡੀ ਬਹੁਤ ਆ ਹਨਾ ਬਾਈ?
ਹਾਂ ਬਈ।
ਲੇਵਾ ਲੂਵਾ ਚੰਗਾ ਬਣਾ ਜਾਂਦੀ ਬਾਈ?
ਹਾਂ ਬਈ, ਨਾ ਉਹ ਤਾਂ
ਅੱਛਾ ਵੀਰੇ, ਮੈਂ ਫਿਰ ਲੇਵਾ ਲੂਵਾ ਪੂਰਾ ਤਗੜਾ ਤਿਆਰ ਕਰ ਜਾਂਦੀ ਬਾਈ।
ਬਹੁਤ ਤਗੜਾ ਬਈ।
ਠੀਕ ਹੈ ਵੀਰੇ, ਆ ਜੇ ਕੋਈ ਰੱਖਣ ਵਾਲਾ ਲੈ ਜਾਵੇ ਲਾਂਭਾ ਤਾਂ ਨਹੀਂ ਹੈਗਾ?
ਨਾ ਨਾ ਬਈ, ਇਹ ਕਾਸੇ ਦੀ ਇੱਕ ਪੁਆਇੰਟ ਦੀ ਵੀ ਸ਼ਿਕਾਇਤ ਨਹੀਂ।
ਕਈ ਵਾਰੀ ਅਗਲਾ ਕੱਚੀ ਮੈਂ ਤਾਂ ਵੀ ਵੇਚ ਦਿੰਦਾ, ਅਗਲਾ ਦਾ ਨੁਕਸ ਨਕਸ ਨਾ ਹੋਵੇ, ਆ ਵੀ ਚੱਕਰ ਪੈ ਜਾਂਦਾ।
ਨਹੀਂ ਨਹੀਂ ਬਈ, ਆਪਾਂ ਵੀਡੀਓ ਬਣਾਵਾਂਗੇ ਉਦੋਂ ਬਾਅਦ ਜਦੋਂ ਤਿਆਰ ਹੋਣ ਦੋ ਜੇ ਇਹਨੂੰ। ਇਹ ਤਾਂ ਆਪਾਂ ਵੈਸੇ ਵਿਖਾ ਦੀ, ਚਲੋ ਉਹਦੇ ਨਾਲ ਵੀਡੀਓ ਬਣਾ।
ਠੀਕ ਹੈ, ਵੱਡੀ ਵੱਡੀ। ਠੀਕ ਹੈ ਵੀਰੇ, ਇਸ ਦਾ ਰੇਟ ਬਾਈ ਫਿਰ
ਇਹਦਾ ਯਾਰ ਬਾਅਦ ਚ ਕਰ ਲਾਂਗੇ ਫੋਨ ਤੇ।
ਫੋਨ ਤੇ ਕਰ। ਠੀਕ ਹੈ ਵੀਰੇ, ਲੈ ਮਿੱਤਰੋ ਬਾਕੀ ਗੱਲਬਾਤ ਲਈ ਨੰਬਰ ਲੈ, ਉਹ ਤਾਂ ਦੰਦ ਵਿਖਾ ਗਈ, ਉਹ ਤਾਂ ਜਾਊਗੀ, ਹੱਸਦੀ ਆ, ਕਹਿੰਦੀ ਮੈਂ ਨਹੀਂ ਰਹਿਣਾ ਇਸ ਘਰੇ, ਹੁਣ ਜੀ ਨਹੀਂ ਲੱਗਦਾ ਮੇਰਾ।
ਹਾਂ, ਕੋਈ ਗੱਲ।
ਤੇ ਬਾਕੀ ਗੱਲਬਾਤ ਕਰ ਲਓ ਬਾਈ ਦੇ ਨਾਲ, ਨੰਬਰ ਸਕਰੀਨ ਤੇ ਆ।